ਕਾਜਲ, ਕਿਸ ਤਰ੍ਹਾਂ ਦੇ ਹਾਲਾਤ ਨੇ ਜ਼ਿੰਦਗੀ ਵਿੱਚ, ਕਿਹੜੇ ਕਿਹੜੇ ਹਾਲਾਤਾਂ ਵਿੱਚੋਂ, ਕਿਹੜੇ ਦੌਰ ਚੋਂ ਲੰਘਣਾ ਪਿਆ ਤੁਹਾਨੂੰ?
ਜੌਬ ਕੀਤੀ ਹੈ, ਮੈਨੂੰ 8 ਸਾਲ ਹੋ ਗਏ ਸੀ ਜੌਬ ਕਰਦਿਆਂ, ਤੇ ਜੌਬ ਕਰਦੇ ਕਰਦੇ ਫਿਰ ਚਲੋ ਲਾਸਟ ਟਾਈਮ ਰੀਸੈਂਟ ਉਹਨਾਂ ਨੇ ਜੌਬ ਤੋਂ ਕੱਢ ਦਿੱਤਾ ਕਿ ਹਜੇ ਲੋੜ ਨਹੀਂ ਹੈਗੀ, ਇਮੀਗ੍ਰੇਸ਼ਨ 'ਚ ਸੀ। ਫਿਰ ਮੈਂ ਸੋਚਿਆ ਕਿ ਆਪਣਾ ਖਾਣ ਪੀਣ ਦਾ ਕੰਮ ਸ਼ੁਰੂ ਕਰੀਏ। ਖਾਣ ਪੀਣ ਦੇ ਕੰਮ 'ਚ ਵੀ ਸ਼ਾਪ ਵਗੈਰਾ 'ਤੇ ਨਾ ਕਾਫੀ ਮਤਲਬ ਇਨਵੈਸਟਮੈਂਟ ਆ ਰਹੀ ਸੀ। ਫਿਰ ਮੈਂ ਕਾਰਟ ਦਾ ਸੋਚਿਆ, ਕਿਉਂਕਿ ਮੈਂ ਖੁਦ ਵੀ ਵੀਡੀਓਜ਼ ਵਗੈਰਾ ਦੇਖਦੀ ਸੀ, ਤੇ ਫਿਰ ਮੈਂ ਕਾਰਟ ਦਾ ਸੋਚਿਆ ਕਿ ਆਪਾਂ ਇੱਥੋਂ ਸਟਾਰਟ ਕਰੀਏ।
ਇਮੀਗ੍ਰੇਸ਼ਨ ਦਾ ਕੰਮ ਤੇ ਬੜਾ ਹਾਈ ਫਾਈ ਕੰਮ ਹੁੰਦਾ, ਏਸੀ ਥੱਲੇ ਸਾਰੀ ਦਿਹਾੜੀ ਬਹਿਣਾ ਹੁੰਦਾ। ਇੱਥੇ ਗਰਮੀ ਥੱਲੇ ਜਿਹੜਾ ਕਿੰਨਾ ਕੁ ਔਖਾ, ਟਫ ਕਰਨਾ ਮੁਸ਼ਕਲ ਹੋਈ, ਨਵਾਂ ਨਵਾਂ ਕਿੰਨਾ ਕੁ ਮੁਸ਼ਕਲ ਸਾਹਮਣਾ ਕਰਨਾ ਪਿਆ ਤੁਹਾਨੂੰ?
ਆਪਾਂ ਨੂੰ ਹੁੰਦਾ ਵਾ ਕਿ ਕੰਫਰਟ ਜ਼ੋਨ ਤੋਂ ਬਾਹਰ ਨਿਕਲਾਂਗੇ, ਠੀਕ ਹੈ, ਤੇ ਫੇਰ ਹੀ ਜਾ ਕੇ ਹੀ ਆਪਾਂ ਕੁਝ ਕਰ ਸਕਦੇ ਹਾਂ।
ਇਹ ਸਭ ਵੀ ਲੋਕਾਂ ਨੂੰ ਤੁਸੀਂ ਬਾਹਰ ਭੇਜਦੇ ਸੀ, ਇਮੀਗ੍ਰੇਸ਼ਨ 'ਚ ਕੰਮ ਕਰਦੇ ਸੀ, ਕਦੀ ਖੁਦ ਨਹੀਂ ਸੋਚਿਆ ਵੀ ਬਾਹਰ ਜਾਇਆ ਜਾਵੇ, ਬਾਹਰ ਜਾ ਕੇ ਜ਼ਿੰਦਗੀ ਸੈੱਟ ਕੀਤੀ ਜਾਵੇ?
ਠੀਕ ਹੈ, ਉਹ ਇੱਕ ਮਿੱਠੀ ਜੇਲ੍ਹ ਆ। ਤਾਂ ਬੱਚੇ ਸ਼ੌਂਕ ਸ਼ੌਂਕ ਨੂੰ ਚੱਲ ਤਾਂ ਜਾਂਦੇ ਨੇ, ਬਟ ਬਾਅਦ 'ਚ ਉੱਥੇ ਜਾ ਕੇ ਪਰੇਸ਼ਾਨ ਹੁੰਦੇ ਨੇ, ਇਹ ਪ੍ਰੋਬਲਮ ਆ ਗਈ। ਐਂਡ ਟੂ ਬੀ ਓਨੈਸਟ, ਕੋਈ ਵੀ ਏਜੰਟ ਬਾਅਦ 'ਚੋਂ ਤੁਹਾਨੂੰ ਹੱਥ ਨਹੀਂ ਫੜਾਉਂਦਾ।
ਲੋਕਾਂ ਨੂੰ ਤੁਸੀਂ ਪਰੌਂਠੇ ਬਣਾ ਬਣਾ ਖਵਾ ਰਹੇ ਹੋ, ਕਦੀ ਘਰੇ ਬਣਾਏ ਸੀ ਕਦੀ ਆਪ ਕਿ ਮੰਮੀ ਦੇ ਹੱਥ ਦੇ ਤੁਸੀਂ ਪਰੌਂਠੇ ਖਾਂਦੇ ਸੀ ਕਦੀ?
ਤੇ ਉਹ ਮੇਰੇ ਪੇਰੈਂਟਸ ਵੀ ਇਹੀ ਕਹਿੰਦੇ, ਕਹਿੰਦੇ ਆਪਾਂ ਇੱਥੇ ਆ ਕੇ ਤੇਰੇ ਕੋਲ ਪਰਾਂਠੇ ਖਾਵਾਂਗੇ।
ਕਦੀ ਕਿਸੇ ਨੇ ਇਹ ਨਹੀਂ ਕਿਹਾ ਵੀ ਪਹਿਲੋਂ ਤੇ ਇੰਨਾ ਪੜ੍ਹ ਲਿਖ ਕੇ ਹੁਣ ਤੁਸੀਂ ਕਾਰਟ ਲਗਾ ਰਹੇ ਹੋ, ਪਰੌਂਠੇ ਬਣਾ ਰਹੇ ਹੋ, ਤੇ ਕੀ ਲੱਗਦਾ ਨਹੀਂ ਕਿਸੇ ਨੇ ਕੋਈ ਤਾਨਾ ਮਿਹਣਾ ਵੀ ਮਾਰਿਆ ਜ਼ਿੰਦਗੀ ਵਿੱਚ ਕਦੀ?
ਜਿੱਥੇ ਮੈਂ ਪਹਿਲਾਂ ਜੌਬ ਕਰਦੀ ਸੀ ਨਾ, ਉੱਥੋਂ ਦਾ ਓਨਰ ਨੇ ਮੈਨੂੰ ਇੱਕ ਵਾਰੀ ਕਿਹਾ ਸੀ ਕਿ ਹਰਕਮਲ, ਤੂੰ ਨਾ ਮਤਲਬ ਕਿ ਤੇਰਾ ਮਤਲਬ ਤੂੰ ਬਹੁਤ ਕੁਝ ਕਰ, ਤੇਰੇ 'ਚ ਬਹੁਤ ਪੋਟੈਂਸ਼ੀਅਲ ਹੈਗੀ ਆ, ਤੂੰ ਆਹ ਚੀਜ਼ਾਂ ਵਾਸਤੇ ਨਹੀਂ ਬਣੀ। ਤੁਸੀਂ ਮੰਨਣਾ ਨਹੀਂ, ਦੂਰੋਂ ਦੂਰੋਂ ਲੋਕੀ ਆਉਂਦੇ, ਭਿੱਖੀਵਿੰਡ ਤੋਂ, ਜਲੰਧਰ ਤੋਂ, ਚੰਡੀਗੜ੍ਹ ਤੋਂ, ਜੰਮੂ ਤੋਂ ਲੋਕੀ ਆ ਰਹੇ ਨੇ। ਮਤਲਬ ਮੈਂ ਸੋਚਦੀ ਹਾਂ ਕਿ ਮਤਲਬ ਲੋਕਾਂ ਮਤਲਬ ਸਪੋਰਟ ਕਰਦੇ ਆ ਲੋਕੀ।
ਕੀ ਖਾਸ ਕੀ ਰੱਖਿਆ ਕੀ ਹੈ ਤੁਹਾਡੇ ਕੋਲ ਖਾਸ?
ਵੀਰੇ, ਸਭ ਤੋਂ ਪਹਿਲਾਂ ਮੈਂ ਸਟਾਰਟਿੰਗ ਕੀਤੀ ਸੀ ਟਿੱਕੀ, ਬਨ ਟਿੱਕੀ। ਮੇਰਾ ਮੇਨ ਕਨਸੈਪਟ ਹੈਗਾ ਸਿੰਪਲ ਤੇ ਦੇਸੀ ਘਿਓ ਦਾ। ਟਿੱਕੀ, ਬਨ ਟਿੱਕੀ ਤੋਂ ਸਟਾਰਟ ਕੀਤਾ। ਉਸ ਤੋਂ ਬਾਅਦ ਮੈਂ ਮੈਗੀ ਸ਼ੁਰੂ ਕੀਤੀ ਤੜਕੇ ਵਾਲੀ, ਉਹ ਵੀ ਦੇਸੀ ਘਿਓ ਦੇ ਤੜਕੇ ਵਾਲੀ। ਚਾਹ ਸ਼ੁਰੂ ਕੀਤੀ, ਚਾਹ ਮੇਰੀ ਹੈਗੀ ਜੇ ਗੁਲਾਬ ਤੇ ਇਲਾਇਚੀ ਵਾਲੀ, ਠੀਕ ਹੈ। ਉਸ ਤੋਂ ਬਾਅਦ ਹੁਣ ਮਹੀਨਾ ਹੋਇਆ ਮੈਂ ਪਰਾਂਠੇ ਐਡ ਕੀਤੇ ਆ, ਠੀਕ ਹੈ। ਪਰਾਂਠੇ ਦੇ ਨਾਲ ਪਨੀਰ ਭੁਰਜੀ ਐਡ ਕੀਤੀ ਦੇਸੀ ਘਿਓ ਦੀ।
ਕਿੰਨੇ ਪਰਿਵਾਰ ਦਾ ਤੁਸੀਂ ਰੋਜੀ ਰੋਟੀ ਚਲਾ ਰਹੇ ਹੋ, ਤੁਸੀਂ ਕਿੰਨੇ ਫੈਮਿਲੀ ਚਲਾ ਰਹੇ ਹੋ?
ਵੀਰੇ, ਮੇਰੀ ਫੈਮਿਲੀ 'ਚ ਮੇਰੀ ਬੇਟੀ ਹੈ ਤੇ ਮੰਮੀ ਪਾਪਾ ਨੇ, ਆਪਾਂ ਚਾਰ ਜਣੇ ਫੈਮਿਲੀ ਮੈਂਬਰ ਆ, ਪਲੱਸ ਮੇਰੇ 30 to 35 stray dogs ਨੇ ਜਿਨ੍ਹਾਂ ਨੂੰ ਮੈਂ ਡੇਲੀ ਫੀਡ ਕਰਦੀ ਹਾਂ। ਸੋ ਆਹੀ ਮੇਰੀ ਫੈਮਿਲੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ Punjabi Lok Channel ਦੇ ਨਾਲ। ਅੱਜ ਤਸਵੀਰਾਂ ਵਿਖਾਵਾਂਗੇ ਤੁਹਾਨੂੰ ਰਣਜੀਤ ਐਵਨਿਊ ਉਸ ਧੀ ਦੀਆਂ ਜਿਹੜੀ ਕਿ ਸਰਵਣ ਪੁੱਤ ਬਣ ਕੇ ਆਪਣੇ ਮਾਂ-ਬਾਪ ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਕੰਮ ਕਰ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਅਤੇ ਹਮੇਸ਼ਾ ਅਸੀਂ ਕਹਿੰਦੇ ਹਾਂ ਵੀ ਧੀਆਂ ਜਿਹੜੀਆਂ ਹੁੰਦੀਆਂ ਨੇ ਹਮੇਸ਼ਾ ਮਾਂ-ਬਾਪ ਦੀਆਂ ਬਹੁਤ ਲਾਡਲੀਆਂ ਹੁੰਦੀਆਂ ਨੇ। ਉਸੇ ਤਰ੍ਹਾਂ ਜਿਹੜੀ ਧੀ ਹੈ ਕਾਜਲ ਆ, ਤੁਸੀਂ ਦੇਖ ਸਕਦੇ ਹੋ ਵੀ ਆਪਣੇ ਮਾਂ-ਬਾਪ ਦੇ ਸਹਾਰਾ ਬਣੀ ਆ। ਬਜ਼ੁਰਗ ਮਾਂ-ਬਾਪ ਨੇ, ਉਹਨਾਂ ਦੇ ਵਾਸਤੇ ਆਪਣੀ ਜਿਹੜੀ ਆ ਮਿਹਨਤ ਕਰਕੇ ਕਾਰਜ ਕਰ ਰਹੀ ਆ। ਤੁਸੀਂ ਦੇਖ ਸਕਦੇ ਹੋ ਪਰੌਂਠੇ ਤੇ ਗੱਲ ਕਰੀਏ ਟਿੱਕੀਆਂ ਜਿਹੜੀਆਂ ਬਣਾ ਕੇ ਵੇਚ ਰਹੀ ਹੈ। ਰਣਜੀਤ ਐਵਨਿਊ ਦੀਆਂ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ, ਤੁਸੀਂ ਦੇਖ ਸਕਦੇ ਹੋ। ਗੱਲਬਾਤ ਵੀ ਕਰਾਂਗੇ ਕਿਉਂ ਜ਼ਿੰਦਗੀ ਵਿੱਚ ਬਹੁਤ ਸਟਰਗਲ ਕੀਤੀ ਇਸ ਧੀ ਨੇ, ਬੜੀਆਂ ਮਿਹਨਤਾਂ ਕੀਤੀਆਂ ਨੇ, ਫਿਰ ਜਾ ਕੇ ਜਿਹੜਾ ਅੱਜ ਆਪਣਾ ਮੁਕਾਮ ਹਾਸਲ ਕੀਤਾ, ਅੱਜ ਆਪਣਾ ਛੋਟਾ ਜਿਹਾ ਸੈਟਅਪ ਸ਼ੁਰੂ ਕੀਤਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਇਸ ਚੀਜ਼ ਦੀਆਂ ਤੇ ਗੱਲਬਾਤ ਵੀ ਕਰਾਂਗੇ ਕਾਜਲ ਨਾਲ, ਪੁੱਛਾਂਗੇ ਜ਼ਿੰਦਗੀ ਬਾਰੇ, ਜ਼ਿੰਦਗੀ ਵਿੱਚ ਇਸ ਤਰ੍ਹਾਂ ਕਿੰਨਾ ਕੁ ਉਤਰਾਅ ਚੜ੍ਹਾਅ ਆਇਆ, ਜ਼ਿੰਦਗੀ 'ਚ ਕਿੰਨੇ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਭੈਣ ਕਾਜਲ, ਕਿਸ ਤਰ੍ਹਾਂ ਦੇ ਹਾਲਾਤ ਨੇ ਜ਼ਿੰਦਗੀ ਵਿੱਚ, ਕਿਹੜੇ ਕਿਹੜੇ ਹਾਲਾਤਾਂ ਵਿੱਚੋਂ, ਕਿਹੜੇ ਦੌਰ 'ਚੋਂ ਲੰਘਣਾ ਪਿਆ ਤੁਹਾਨੂੰ?
ਸਤਿ ਸ਼੍ਰੀ ਅਕਾਲ ਵੀਰੇ। ਮੈਂ ਵੀਰੇ ਜੋਬ ਕੀਤੀ ਹੈ, ਮੈਨੂੰ 8 ਸਾਲ ਹੋ ਗਏ ਸੀ ਜੋਬ ਕਰਦਿਆਂ, ਤੇ ਜੋਬ ਕਰਦੇ ਕਰਦੇ ਫਿਰ ਚਲੋ ਲਾਸਟ ਟਾਈਮ ਰੀਸੈਂਟ ਉਹਨਾਂ ਨੇ ਜੋਬ ਤੋਂ ਕੱਢ ਦਿੱਤਾ ਕਿ ਹਜੇ ਲੋੜ ਨਹੀਂ ਹੈਗੀ, ਇਮੀਗ੍ਰੇਸ਼ਨ 'ਚ ਸੀ। ਸੋ ਉਸ ਚੀਜ਼ ਦਾ ਕਾਫੀ ਇੱਕ ਸ਼ੌਕ ਜਿਹਾ ਲੱਗਾ ਕਿ ਇੰਨਾ ਚਿਰ ਇੰਨੀ ਇੰਨੀ ਜਗ੍ਹਾ ਜੋਬ ਕੀਤੀ, ਕਦੀ ਇਸ ਤਰ੍ਹਾਂ ਹੋਇਆ ਨਹੀਂ ਆ ਕਿ ਮਤਲਬ ਚਲੋ ਹਰ ਕੋਈ ਬੰਦਾ ਆਪਣਾ 100% ਦਿੰਦਾ ਹੈ, ਕੋਸ਼ਿਸ਼ ਕਰਦਾ, ਬਟ ਜਦੋਂ ਮਾਰਕੀਟ 'ਚ ਕੰਮ ਹੀ ਨਹੀਂ ਹੈਗਾ, ਆਪਾਂ ਕਿਵੇਂ ਟਾਰਗੇਟ ਪੂਰੇ ਕਰ ਲਈਏ? ਸੋ ਬਸ ਇਸ ਕਰਕੇ ਬਾਅਦ 'ਚੋਂ ਬਿਊਟੀਸ਼ਨ ਦਾ ਕੋਰਸ ਕੀਤਾ, ਉਹਦੇ 'ਚ ਵੀ ਇਨਵੈਸਟਮੈਂਟ ਕਾਫੀ ਆ ਰਹੀ ਸੀ ਅਤੇ ਕੰਪੀਟੀਸ਼ਨ ਬਹੁਤ ਜ਼ਿਆਦਾ ਸੀ। ਫਿਰ ਮੈਂ ਸੋਚਿਆ ਕਿ ਆਪਣਾ ਖਾਣ ਪੀਣ ਦਾ ਕੰਮ ਸ਼ੁਰੂ ਕਰੀਏ। ਖਾਣ ਪੀਣ ਦੇ ਕੰਮ 'ਚ ਵੀ ਸ਼ੋਪ ਵਗੈਰਾ 'ਤੇ ਨਾ ਕਾਫੀ ਮਤਲਬ ਇਨਵੈਸਟਮੈਂਟ ਆ ਰਹੀ ਸੀ। ਫਿਰ ਮੈਂ ਕਾਰਟ ਦਾ ਸੋਚਿਆ, ਕਿਉਂਕਿ ਮੈਂ ਖੁਦ ਵੀ ਵੀਡੀਓਜ਼ ਵਗੈਰਾ ਦੇਖਦੀ ਸੀ, ਤੇ ਫਿਰ ਮੈਂ ਕਾਰਟ ਦਾ ਸੋਚਿਆ ਕਿ ਆਪਾਂ ਇਹ ਤੋਂ ਸਟਾਰਟ ਕਰੀਏ।
ਮੈਨੂੰ ਇਹ ਦੱਸੋ ਵੀ ਤੁਹਾਡੀ ਪੜ੍ਹਾਈ ਕਿੱਥੋਂ ਤੱਕ ਤੁਸੀਂ ਕੀਤੀ ਹੈ, ਕੀ ਤੁਹਾਡੀ ਕੁਆਲੀਫਿਕੇਸ਼ਨ ਹੈ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਪਹਿਲਾਂ ਇਮੀਗ੍ਰੇਸ਼ਨ 'ਚ ਵੀ ਕੰਮ ਕਰਦੇ ਹੋ, ਸੇਲ 'ਚ ਵੀ ਕੰਮ ਕੀਤਾ। ਇਮੀਗ੍ਰੇਸ਼ਨ ਦਾ ਕੰਮ ਤੇ ਬੜਾ ਹਾਈ ਫਾਈ ਕੰਮ ਹੁੰਦਾ, ਏਸੀ ਥੱਲੇ ਸਾਰੀ ਦਿਹਾੜੀ ਬਹਿਣਾ ਹੁੰਦਾ। ਇੱਥੇ ਗਰਮੀ ਥੱਲੇ ਜਿਹੜਾ ਕਿੰਨਾ ਕੁ ਔਖਾ ਟਫ ਕਰਨਾ ਮੁਸ਼ਕਲ ਹੋਈ, ਨਵਾਂ ਨਵਾਂ ਕਿੰਨਾ ਕੁ ਮੁਸ਼ਕਲ ਸਾਹਮਣਾ ਕਰਨਾ ਪਿਆ ਤੁਹਾਨੂੰ?
ਵੀਰੇ ਮੁਸ਼ਕਿਲ, ਚਲੋ ਮੁਸ਼ਕਿਲ ਤਾਂ ਹੁੰਦੀ ਹੈ, ਕਿਉਂਕਿ ਆਪਾਂ ਸ਼ੁਰੂ ਤੋਂ ਕਦੀ ਗਰਮੀ 'ਚ ਰਹੇ ਹੀ ਨਹੀਂ ਹੈ, ਕਿਉਂਕਿ ਆਫਿਸ 'ਚ ਰਹੇ, ਕੈਬਿਨ 'ਚ ਬੈਠਣਾ ਏਸੀ 'ਚ, ਘਰ ਚਲ ਗਏ ਏਸੀ 'ਚ। ਮਤਲਬ ਜਦੋਂ ਸਟਾਰਟਿੰਗ 'ਤੇ ਗਰਮੀ ਹੋਈ ਥੋੜ੍ਹਾ ਜਿਹਾ ਹੋਇਆ ਸੀ, ਬਟ ਹੁਣ ਆਦਤ ਪੈ ਗਈ ਆ। ਤੇ ਜਦੋਂ ਫਿਰ ਮਤਲਬ ਕੰਮ ਕਰਦੇ ਰਹੋ ਫਿਰ ਇੰਨਾ ਨਹੀਂ ਫੀਲ ਹੁੰਦਾ, ਜਦੋਂ ਫਿਰ ਸ਼ਾਮੀ ਪੈਸੇ ਹੱਥ 'ਚ ਆਉਂਦੇ ਫਿਰ ਉਦੋਂ ਤਾਂ ਜਮਾਂ ਹੀ ਤਬੀਅਤ ਠੀਕ ਹੋ ਜਾਂਦੀ ਹੈ। ਸੋ ਇੱਦਾਂ ਦਾ ਕੁਛ ਨਹੀਂ ਹੈ, ਕਿਉਂਕਿ ਚਲੋ ਆਪਾਂ ਨੂੰ ਹੁੰਦਾ ਵਾ ਕਿ ਕੰਫਰਟ ਜ਼ੋਨ ਤੋਂ ਬਾਹਰ ਨਿਕਲਾਂਗੇ, ਠੀਕ ਹੈ, ਤੇ ਫੇਰ ਹੀ ਜਾ ਕੇ ਹੀ ਆਪਾਂ ਕੁਛ ਕਰ ਸਕਦੇ ਹਾਂ। ਸੋ ਮੈਂ ਕੰਫਰਟ ਜ਼ੋਨ 'ਚੋਂ ਬੜੀ ਮੁਸ਼ਕਿਲ ਨਾਲ ਬਾਹਰ ਨਿਕਲੀ ਹਾਂ ਤੇ ਮੈਨੂੰ ਬਾਬਾ ਜੀ ਨੇ ਉਹਦਾ ਆਊਟਪੁੱਟ ਵੀ ਬਹੁਤ ਵਧੀਆ ਦਿੱਤਾ ਆ।
ਮੈਨੂੰ ਇਹ ਦੱਸੋ ਵੀ ਲੋਕਾਂ ਨੂੰ ਤੁਸੀਂ ਬਾਹਰ ਭੇਜਦੇ ਸੀ, ਇਮੀਗ੍ਰੇਸ਼ਨ 'ਚ ਕੰਮ ਕਰਦੇ ਸੀ, ਕਦੀ ਖੁਦ ਨਹੀਂ ਸੋਚਿਆ ਵੀ ਬਾਹਰ ਜਾਇਆ ਜਾਵੇ, ਬਾਹਰ ਜਾ ਕੇ ਜ਼ਿੰਦਗੀ ਸੈੱਟ ਕੀਤੀ ਜਾਵੇ, ਇੱਥੋਂ ਦੇ ਹਾਲਾਤ? ਤੁਸੀਂ ਕਿੰਨੇ ਕੁ ਲੋਕਾਂ ਨੂੰ ਹੁਣ ਤੱਕ ਬਾਹਰ ਭੇਜ ਚੁੱਕੇ ਸੀ?
ਵੀਰੇ ਮੈਂ ਖੁਦ ਇਸ ਚੀਜ਼ 'ਚ ਹੈਗੀ ਸੀ ਨਾ, ਤਾਂ ਹੀ ਕਰਕੇ ਮੈਂ ਕਦੀ ਵੀ ਨਹੀਂ ਸੋਚਿਆ ਕਿ ਮੈਂ ਬਾਹਰ ਜਾਵਾਂ। ਠੀਕ ਹੈ, ਉਹ ਇੱਕ ਮਿੱਠੀ ਜੇਲ੍ਹ ਆ। ਮੈਂ ਆਪਣੀ ਹਰ ਵੀਡੀਓ 'ਚ ਇਹੀ ਦੱਸਦੀ ਹਾਂ। ਮੈਂ ਖੁਦ ਕੰਮ ਕੀ, ਤੁਹਾਨੂੰ ਪਤਾ ਬੱਚੇ ਸ਼ੌਂਕ ਸ਼ੌਂਕ ਨੂੰ ਚੱਲ ਤਾਂ ਜਾਂਦੇ ਨੇ, ਬਟ ਬਾਅਦ 'ਚ ਉੱਥੇ ਜਾ ਕੇ ਪਰੇਸ਼ਾਨ ਹੁੰਦੇ ਨੇ, ਇਹ ਪ੍ਰੋਬਲਮ ਆ ਗਈ। ਐਂਡ ਟੂ ਬੀ ਓਨੈਸਟ ਕੋਈ ਵੀ ਏਜੰਟ ਬਾਅਦ 'ਚੋਂ ਤੁਹਾਨੂੰ ਹੱਥ ਨਹੀਂ ਫੜਾਉਂਦਾ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਤਸਵੀਰਾਂ ਤੁਹਾਨੂੰ ਸਾਂਝੀ ਕਰਾਂਗੇ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੀਆਂ। ਅਤੇ ਉਹਨਾਂ ਕਿਹਾ ਵੀ ਮਿੱਠੀ ਜੇਲ੍ਹ ਹੁੰਦੀ ਆ ਜਿਹੜੀ ਬਾਹਰ ਦੇ ਮੁਲਕ ਵਿੱਚ ਜਾਣਾ। ਅਤੇ ਭੈਣ ਨੇ ਕਹਿਣਾ ਵੀ ਮੈਂ ਖੁਦ ਇਸ ਵਿੱਚ ਨਹੀਂ ਸੀ ਐਗਰੀ ਵੀ ਬਾਹਰ ਜਾਇਆ ਜਾਵੇ, ਇੱਥੇ ਰਹਿ ਕੇ ਹੀ ਪੰਜਾਬ ਵਿੱਚ ਕੰਮ ਕੀਤਾ ਜਾਵੇ।
ਅਸੀਂ ਦੇਖਦੇ ਵੀ ਲੋਕ 35-35 ਲੱਖ ਰੁਪਈਆ, 20-20 ਲੱਖ ਰੁਪਈਆ ਲਾ ਕੇ ਬਾਹਰ ਜਾਂਦੇ ਨੇ, ਪਰ ਫਿਰ ਵੀ ਬਾਹਰ ਜਾ ਕੇ ਸੈੱਟ ਨਹੀਂ ਹੁੰਦੇ। ਉੱਥੇ ਜਾ ਕੇ ਵੀ ਡਿਪਰੈਸ਼ਨ ਰਹਿ ਜਾਂਦਾ ਵਾ, ਕੰਮਕਾਰ ਨਹੀਂ ਮਿਲਦਾ, ਬਹੁਤ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ। ਮੈਨੂੰ ਇਹ ਦੱਸੋ ਵੀ ਭੈਣ, ਕਿੰਨੇ ਕੁ ਮੁਸ਼ਕਲਾਂ ਸਾਹਮਣਾ ਕਰਨਾ ਪੈਂਦਾ? ਲੋਕ ਜਦੋਂ ਤੁਹਾਨੂੰ ਤੁਹਾਡੇ ਸਟੂਡੈਂਟ ਫੋਨ ਕਰਦੇ ਨੇ, ਕੀ ਕਹਿੰਦੇ ਨੇ ਵੀ ਉੱਥੇ ਜਾ ਕੇ ਸੈੱਟ ਹੋ ਗਏ ਨੇ, ਕੰਮਕਾਰ ਚੱਲ ਗਿਆ, ਜਾਂ ਕੀ ਹਾਲਾਤ ਦੱਸਦੇ ਨੇ?
ਮੈਂ ਅੱਜ ਤੱਕ ਇੱਕ ਬੱਚਾ ਵੀ ਨਹੀਂ ਇੱਦਾਂ ਦਾ ਸੁਣਿਆ ਜਿਹੜਾ ਕਹਿੰਦਾ ਹੋਵੇ ਕਿ ਮੈਂ ਸੈੱਟ ਹੋ ਗਿਆ ਜੇ। ਸਭ ਵਿਚਾਰੇ ਕਹਿੰਦੇ ਆ ਕਿ ਮੈਮ ਆਹ ਪ੍ਰੋਬਲਮ ਆ, ਆਹ ਪ੍ਰੋਬਲਮ ਆ। ਮਤਲਬ ਕੋਈ ਵੀ ਜੋ ਲੋਕਾਂ ਨੂੰ ਲੱਗਦਾ ਕਿ ਜਿਹੜੇ ਪਹਿਲਾਂ ਬਾਹਰ ਗਏ ਉਹਨਾਂ ਨੇ ਕੋਠੀਆਂ ਪਾ ਲਈਆਂ, ਇਹ ਕਰ ਲਿਆ, ਉਹ ਪਹਿਲਾਂ ਦੇ ਗਏ ਹੋਏ ਨੇ, ਠੀਕ ਹੈ। ਬਟ ਜਿਹੜੀ ਹੁਣ ਦੀ ਜੇ ਮੈਂ ਜਨਰੇਸ਼ਨ ਦੀ ਗੱਲ ਕਰਾਂ, ਹੁਣ ਉੱਥੇ ਕੁਛ ਨਹੀਂ ਜੇਗਾ। ਹੁਣ ਉੱਥੇ ਇੰਨਾ ਰਸ਼ ਪੈ ਚੁੱਕਿਆ ਹੋਇਆ ਕਿ ਉੱਥੇ ਸਰਵਾਈਵ ਕਰਨਾ ਵੀ ਬੱਚਿਆਂ ਵਾਸਤੇ ਔਖਾ, ਰੈਂਟ ਕੱਢਣੇ, ਈਵਨ ਪੇਰੈਂਟਸ ਜਿਹੜੇ ਆ ਫੀਸ ਵੀ ਇੱਥੋਂ ਪੇਰੈਂਟਸ ਭੇਜ ਰਹੇ ਆ। ਸੋ
ਕੀ ਸਮਝਦੇ ਕੀ ਹੋ ਜੀ? ਵੈਸੇ ਦੇਖਿਆ ਵੀ ਆਏ ਦਿਨ ਬੱਚਿਆਂ ਨੂੰ ਉੱਥੇ ਹਾਰਟ ਅਟੈਕ ਆ ਰਹੇ ਨੇ, ਆਏ ਦਿਨ ਬੱਚਿਆਂ ਦੀਆਂ ਮੌਤਾਂ ਹੋ ਰਹੀਆਂ ਨੇ, ਕੀ ਲੱਗਦਾ ਕਿ ਕਾਰਨ ਕੀ ਪਿੱਛੇ ਵੱਡਾ ਹੈ?
ਵੀਰੇ, ਇੱਥੇ ਨਾ ਮੇਰੀ ਰੀਸੈਂਟ ਮੈਂ ਵੀਡੀਓ ਦਿੱਤੀ ਸੀ, ਉਹਦੇ 'ਚ ਮੈਂ ਦੱਸਿਆ ਸੀ ਕਿ ਮੇਰੀ ਇੱਕ ਸਟੂਡੈਂਟ ਹੀ, ਉਹਨੂੰ ਮਤਲਬ ਉਹਨੂੰ ਵੀ ਇਸ ਤਰ੍ਹਾਂ ਹੀ ਅਟੈਕ ਆ ਗਿਆ, ਉਹਦੀ ਡੈਥ ਹੋ ਗਈ। ਉਹਨੂੰ ਡਿਪਰੈਸ਼ਨ ਸੀ, ਡਾਕਟਰਸ ਨੇ ਦੱਸਿਆ। ਬੱਚੇ ਮਤਲਬ ਡਰਦੇ ਮਾਰੇ ਪੇਰੈਂਟਸ ਨੂੰ ਕੁਝ ਦੱਸਦੇ ਵੀ ਨਹੀਂ ਨੇ, ਠੀਕ ਹੈ, ਕਿ ਸਾਡੇ ਪੇਰੈਂਟਸ ਇੰਨੀ ਦੂਰ ਬੈਠੇ ਨੇ, ਇਹ ਚੀਜ਼ ਹੈਗੀ ਆ। ਤੇ ਉੱਥੇ ਘੁੱਟ ਘੁੱਟ ਕੇ ਇਦਾਂ ਹੀ ਬੱਚਿਆਂ ਦੇ ਅਟੈਕ ਆ ਰਹੇ ਨੇ, ਡੈਥ ਹੋ ਰਹੀ ਹੈ। ਇਹੀ ਰੀਜ਼ਨ ਹੈਗਾ। ਪੈਸਾ ਹੈਗਾ ਨਹੀਂ, ਘਰਦਿਆਂ ਕੋਲ ਮੰਗਾ ਨਹੀਂ ਸਕਦੇ, ਇਹੀ ਰੀਜ਼ਨ ਹੈਗਾ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਨਵਾਂ ਸੈਟਅਪ ਸ਼ੁਰੂ ਕੀਤਾ ਸੀ, ਲੋਕਾਂ ਵੱਲੋਂ ਕਿੰਨੀ ਕੁ ਤਾਰੀਫ ਕੀਤੀ ਗਈ ਸੀ ਜਾਂ ਘਰਦਿਆਂ ਵੱਲੋਂ ਕਿੰਨੀ ਸਪੋਰਟ ਸੀ? ਖਾਸ ਕਰਕੇ ਕਦੀ ਕਿਸੇ ਨੇ ਇਹ ਨਹੀਂ ਕਿਹਾ ਵੀ ਪਹਿਲੋਂ ਤੇ ਇੰਨਾ ਪੜ੍ਹ ਲਿਖ ਕੇ ਹੁਣ ਤੁਸੀਂ ਕਾਰਟ ਲਗਾ ਰਹੇ ਹੋ, ਪਰੌਂਠੇ ਬਣਾ ਰਹੇ ਹੋ, ਤੇ ਕੀ ਲੱਗਦਾ ਨਹੀਂ ਕਿਸੇ ਨੇ ਕੋਈ ਤਾਨਾ ਮਿਹਣਾ ਵੀ ਮਾਰਿਆ ਜ਼ਿੰਦਗੀ ਵਿੱਚ ਜੀ?
ਨਹੀਂ, ਮੈਂ ਟੱਚਵੁੱਡ ਸੱਚੀ ਦੱਸ ਰਹੀ ਹਾਂ, ਮੈਂ ਜਦੋਂ ਫਰਸਟ ਡੇ ਆਈ ਸੀ ਨਾ, ਮੈਂ ਥੋੜ੍ਹਾ ਜਿਹਾ ਮੈਨੂੰ ਸੀ ਕਿਉਂਕਿ ਕਦੀ ਕੀਤਾ ਹੀ ਨਹੀਂ ਸੀ ਇੱਦਾਂ ਦਾ ਕੰਮ, ਤੇ ਫਸਟ ਟਾਈਮ ਮੈਂ ਮਤਲਬ ਆ ਸ਼ੁਰੂ ਕੀਤਾ ਸੀ ਤੇ ਉਦੋਂ ਮੈਨੂੰ ਹੋਇਆ, ਬਟ ਫਸਟ ਡੇ ਮੈਨੂੰ ਸਾਰਿਆਂ ਦੀ ਇੰਨੀ ਸਪੋਰਟ ਮਿਲੀ। ਇੱਥੇ ਸਟੂਡੈਂਟ ਸੀ, ਸਾਰੇ ਏਜ ਦੇ ਇੱਥੇ ਆਉਂਦੇ ਨੇ, ਸਾਰਿਆਂ ਨੇ ਬੜਾ ਸਪੋਰਟ ਕੀਤਾ। ਸੋ ਫਿਰ ਮੇਰੇ ਪਹਿਲੇ ਦਿਨ ਤੋਂ ਹੀ ਜਿਹੜਾ ਮੇਰਾ ਨਾ ਕੌਨਫੀਡੈਂਸ ਲੈਵਲ ਨਾ ਥੋੜ੍ਹਾ ਵੱਧ ਗਿਆ ਕਿ ਨਹੀਂ ਕਾਜਲ, ਕੋਈ ਗੱਲ ਨਹੀਂ, ਕੁਛ ਨਹੀਂ ਆ। ਉਹ 'ਚ ਹੌਲੀ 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 ਕਰਦੇ ਕਰਦੇ ਮੇਰੇ ਕਈ ਇੱਥੇ ਕਸਟਮਰ ਡੇਲੀ ਆਉਣ ਲੱਗ ਗਏ, ਠੀਕ ਹੈ। ਤੇ ਦੀਦੀ ਆਲੂ ਪਾਏ ਥੋੜ੍ਹੇ। ਕਸਟਮਰਸ ਡੇਲੀ ਆਉਣ ਲੱਗ ਗਏ, ਕਹਿ ਲਓ ਭਰਾਵਾਂ ਵਾਂਗੂ ਰਹਿਣ ਲੱਗ ਗਏ। ਸੋ ਹੁਣ ਤੇ ਮੈਂ ਇਹਨੂੰ ਆਪਣਾ ਇੱਕ ਘਰ ਹੀ ਸਮਝਦੀ ਹਾਂ।
ਬਿਲਕੁਲ ਜੀ। ਤੇ ਮੈਨੂੰ ਦੱਸੋ ਵੀ ਖਾਸ ਕਰਕੇ ਅਸੀਂ ਦੇਖਿਆ ਤੁਸੀਂ ਜਦੋਂ ਗੱਲਬਾਤ ਕਰਦੇ ਹੋ ਲੋਕਾਂ ਨਾਲ, ਪੂਰਾ ਤੁਹਾਡੇ ਵਿੱਚ ਕੌਨਫੀਡੈਂਸ ਲੈਵਲ ਹੁੰਦਾ ਵਾ, ਤੇ ਖਾਸ ਕਰਕੇ ਜਿਹੜੀਆਂ ਅਸੀਂ ਦੇਖਦੇ ਹਾਂ ਵੀ ਜਿਹੜੀਆਂ ਧੀਆਂ ਬਾਹਰ ਨਿਕਲ ਕੇ ਕੰਮ ਨਿਕਲਣ ਤੋਂ ਡਰਦੀਆਂ ਨੇ ਵੀ ਇਹ ਪਤਾ ਨਹੀਂ ਸਾਨੂੰ ਕੀ ਹੋ ਜਾਊਗਾ, ਬੜਾ ਇੱਕ ਹਊਆ ਬਣਿਆ ਪਿਆ ਉਹਨਾਂ ਵਾਸਤੇ, ਕੀ ਕਹਿਣਾ ਚਾਹੋਗੇ ਉਹਨਾਂ ਨੂੰ ਖਾਸ ਕਰਕੇ ਤੁਸੀਂ?
ਮੈਂ ਤੇ ਉਹਨਾਂ ਨੂੰ, ਚਲੋ ਕਾਰਟ ਤੇ ਸਾਰਿਆਂ ਦਾ ਕੰਮ ਕਰਨਾ ਮਤਲਬ ਹਰ ਕੋਈ ਨਹੀਂ ਕਰ ਸਕਦਾ, ਠੀਕ ਹੈ। ਹਰ ਕਿ ਮੈਂ ਮਤਲਬ ਇਸ ਚੀਜ਼ ਦਾ ਹੁਣ ਆ ਵੀ ਨਾ ਇਸ ਚੀਜ਼ ਨੂੰ ਵੀ ਨੈਗੇਟਿਵ ਨਾ ਲੈ ਲਿਓ, ਮੈਂ ਵੈਸੇ ਦੱਸ ਰਹੀ, ਕਈ ਨਹੀਂ ਕਰ ਸਕਦੇ ਕਾਰਟ ਤੇ ਕੰਮ, ਹੈ ਨਾ। ਸੋ ਮੈਂ ਇਹੀ ਕਹੂੰਗੀ ਭਾਵੇਂ ਕਾਰਟ ਤੇ ਨਾ ਕਰੋ, ਤੁਸੀਂ ਇੰਨੇ ਪੈਸੇ 30-35 ਲੱਖ ਲਾ ਕੇ ਬਾਹਰ ਜਾ ਰਹੇ ਹੋ, ਠੀਕ ਹੈ, ਇਹਦੇ ਨਾਲੋਂ ਚੰਗਾ ਆ ਕਿ ਤੁਸੀਂ ਇੱਥੇ ਕੋਈ ਛੋਟਾ ਜਿਹਾ ਸੈਟਅਪ ਸੋਚੋ। ਅੱਜ ਕੱਲ੍ਹ ਤੇ ਖਾਣ ਪੀਣ ਦਾ ਕੰਮ ਤੇ ਇੰਨਾ ਸਿਰਫ ਥੋੜ੍ਹਾ ਤੁਹਾਨੂੰ ਐਕਸਪਲੋਰ ਕਰਨ ਦੀ ਲੋੜ ਪੈਂਦੀ ਹੈ। YouTube ਜਿੰਦਾਬਾਦ, ਮੈਂ ਸਾਰਾ ਕੁਛ YouTube ਤੋਂ ਸਿੱਖਿਆ, ਟਿੱਕੀ ਬਣਾਉਣੀ, ਚਟਨੀਆਂ ਬਣਾਉਣੀਆਂ, ਕੋਈ ਮੈਨੂੰ ਕਿਸੇ ਨੇ ਮੈਂ ਕੋਈ ਸਪੈਸ਼ਲ ਕੋਈ ਕੋਰਸ ਨਹੀਂ ਕੀਤਾ, ਕੋਈ ਕੁਛ ਨਹੀਂ ਕੀਤਾ, ਠੀਕ ਹੈ। ਕੁਛ ਇਹ ਵਾ ਕਿ ਟਰਾਈ ਕਰੋ, ਕੁਛ ਵੱਖਰਾ ਲੈ ਕੇ ਆਓ ਤੇ ਚੱਲਦਾ ਹੀ ਚੱਲਦਾ, ਜੋ ਮੇਰਾ ਮੰਨਣਾ।
ਕਈ ਲੋਕਾਂ ਨੂੰ ਤੁਸੀਂ ਪਰੌਂਠੇ ਬਣਾ ਬਣਾ ਖਵਾ ਰਹੇ ਹੋ, ਕਦੀ ਘਰੇ ਬਣਾਏ ਸੀ ਪਹਿਲੀ ਆਪ ਕਿ ਮੰਮੀ ਦੇ ਹੱਥ ਦੇ ਤੁਸੀਂ ਪਰੌਂਠੇ ਖਾਂਦੇ ਸੀ ਕਦੀ?
ਮੈਂ ਆਪ ਘਰੇ, ਮਤਲਬ ਮੈਨੂੰ ਕੋਈ ਕੁਕਿੰਗ ਦਾ ਇੰਨਾ ਕੋਈ ਖਾਸ ਸ਼ੌਂਕ ਨਹੀਂ ਗਾ, ਮੇਰੇ ਘਰਦਿਆਂ ਨੂੰ ਵੀ ਪਤਾ ਕਿਚਨ 'ਚ ਮੈਂ ਵੜ ਕੇ ਕੋਈ ਖੁਸ਼ ਨਹੀਂ ਹੈਗੀ, ਠੀਕ ਹੈ। ਤੇ ਉਹ ਮੇਰੇ ਪੇਰੈਂਟਸ ਵੀ ਇਹੀ ਕਹਿੰਦੇ, ਕਹਿੰਦੇ ਆਪਾਂ ਇੱਥੇ ਆ ਕੇ ਤੇਰੇ ਕੋਲ ਪਰਾਂਠੇ ਖਾਵਾਂਗੇ। ਤੇ ਉਹ ਘਰੇ ਮੈਂ ਕੁਝ, ਕਿਉਂਕਿ ਗਰਮੀ ਇੱਕ ਹੋਣੀ ਤੇ ਇੱਕ ਇਹ ਹੁੰਦਾ ਕਿ ਮੈਂ ਜੋਬ ਕਰਦੀ ਸੀ, ਸਵੇਰੇ ਚੱਲ ਜਾਣਾ, ਸ਼ਾਮੀ ਆਉਣਾ, ਥੱਕੇ ਹੋਣਾ, ਸੋ ਕਦੀ ਕਦੀ ਕਰ ਲਿਆ, ਬਟ ਜ਼ਿਆਦਾਤਰ ਮੈਂ ਨਹੀਂ ਕਰਦੀ ਸੀ। ਤੇ ਇੱਥੇ ਤੇ ਚਲੋ ਇਹ ਸਾਰਾ ਹੀ ਮੇਰਾ ਹੋ ਗਿਆ।
ਮੇਰੇ ਉਸ ਪਰਿਵਾਰ ਦੀ ਗੱਲ ਕਰੀਏ, ਪਰਿਵਾਰ ਵਿੱਚ ਕੌਣ ਕੌਣ ਆ, ਕਿੰਨੇ ਫੈਮਿਲੀ ਮੈਂਬਰ ਨੇ, ਤੇ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿੰਨੇ ਪਰਿਵਾਰ ਦਾ ਤੁਸੀਂ ਰੋਜੀ ਰੋਟੀ ਚਲਾ ਰਹੇ ਹੋ, ਤੁਸੀਂ ਕਿੰਨੇ ਫੈਮਿਲੀ ਚਲਾ ਰਹੇ ਹੋ ਆਪਣੀ?
ਵੀਰੇ, ਮੇਰੀ ਫੈਮਿਲੀ 'ਚ ਮੇਰੀ ਬੇਟੀ ਆ ਤੇ ਮੰਮੀ ਪਾਪਾ ਨੇ, ਆਪਾਂ ਚਾਰ ਜਣੇ ਫੈਮਿਲੀ ਮੈਂਬਰ ਆ, ਪਲੱਸ ਮੇਰੇ 30 to 35 stray dogs ਨੇ ਜਿਨ੍ਹਾਂ ਨੂੰ ਮੈਂ ਡੇਲੀ ਫੀਡ ਕਰਦੀ ਹਾਂ। ਸੋ ਆਹੀ ਮੇਰੀ ਫੈਮਿਲੀ ਆ।
ਕੀ ਲੱਗਦਾ ਨਹੀਂ ਕਿਤੇ ਉਹਨਾਂ ਦੀਆਂ ਅਸੀਸਾਂ ਲੱਗ ਰਹੀਆਂ ਨੇ ਜੇਕਰ ਉਹਨਾਂ ਬੇਜ਼ੁਬਾਨ ਜਾਨਵਰਾਂ ਨੂੰ ਤੁਸੀਂ ਪਾਲਦੇ ਹੋ, ਇੰਨਾ ਰੱਖਿਆ ਵਾ? ਅਸੀਂ ਦੇਖਦੇ ਵੀ ਅੱਜ ਕੱਲ੍ਹ ਲੋਕ ਤੇ ਜੇਕਰ ਕਿਸੇ ਰੱਖਿਆ ਹੁੰਦਾ ਘਰੇ, ਚਾਹੇ ਉਹ ਨਸਲ ਵਾਲਾ ਹੁੰਦਾ, ਉਹਨੂੰ ਵੀ ਚੰਗੀ ਤਰ੍ਹਾਂ ਦੇਖਭਾਲ ਨਹੀਂ ਕਰਦਾ, ਪਰ ਤੁਸੀਂ ਇਹਨਾਂ ਦੀ ਦੇਖਭਾਲ ਕਰਦੇ ਹੋ।
ਉਹਨਾਂ ਦੇ ਪਿੱਛੇ ਹੀ ਮੈਨੂੰ ਇਹ ਸਾਰਾ ਕੁਝ ਮਿਲਿਆ। ਮੇਰਾ ਮੰਨਣਾ ਇਹੀ ਹੈ, ਮੈਂ ਅੱਗੇ ਵੀ ਇੱਕ ਆਪਣੇ ਇੰਟਰਵਿਊ 'ਚ ਕਿਹਾ ਆ, ਉਹਨਾਂ ਦੇ ਪੈਰਾਂ ਪਿੱਛੇ ਹੀ ਮੈਨੂੰ, ਕਿਉਂਕਿ ਜਦੋਂ ਮੇਰੇ ਕੋਲ ਜੋਬ ਨਹੀਂ ਸੀ ਮੈਂ ਉਦੋਂ ਵੀ ਉਹਨਾਂ ਨੂੰ ਖਵਾਉਣਾ ਪਿਆਉਣਾ ਨਹੀਂ ਛੱਡਿਆ, ਠੀਕ ਹੈ। ਸੋ ਜਦੋਂ ਜਿੱਦਾਂ ਵੀ ਮੈਂ ਕਰਦੀ ਆਪਣੀ ਸੇਵਿੰਗਸ 'ਚੋਂ ਕੀਤਾ, ਡੋਨੇਸ਼ਨਸ ਲੈ ਕੇ ਕੀਤਾ, ਹੈ ਨਾ, ਉਹਨਾਂ ਨੂੰ ਨਹੀਂ ਮੈਂ ਖਵਾਉਣਾ ਛੱਡਿਆ ਤੇ ਸ਼ਾਇਦ ਇਸੇ ਕਰਕੇ ਰੱਬ ਨੇ ਉਸ ਚੀਜ਼ ਦਾ ਮੈਨੂੰ ਫਲ ਦਿੱਤਾ ਆ। ਤੇ ਅੱਜ ਵੀ ਮੈਂ ਉਹਨਾਂ ਦੀ ਸੇਵਾ ਨਹੀਂ ਬੰਦ ਕੀਤੀ। ਅੱਜ ਵੀ ਚਲੋ ਹੁਣ ਇੱਥੇ ਮੈਂ ਆ ਗਈ, ਇੱਥੇ ਵੀ 4-5 ਡੋਗਸ ਹੈਗੇ ਨੇ, ਉਹ ਵੀ ਐਡ ਹੋ ਗਏ ਨੇ। ਸੋ ਮੈਂ ਕਦੀ ਉਹਨਾਂ ਦੀ ਵੀ ਸੇਵਾ ਨਹੀਂ ਬੰਦ ਕੀਤੀ, ਨਾ ਹੀ ਮੈਂ ਕਦੀ ਕਰੂੰਗੀ। ਤੇ ਮੈਂ ਸਾਰਿਆਂ ਨੂੰ ਇਹੀ ਕਹਿੰਦੀ ਹਾਂ, ਮੈਂ ਖੁਦ ਇੱਕ ਪੈਟ ਵੀ ਰੱਖਿਆ ਹੋਇਆ ਘਰ, ਉਹਦੇ ਕਰਕੇ ਹੀ ਮੈਨੂੰ ਸਟ੍ਰੇ ਡੋਗਸ ਨਾਲ ਇੰਨਾ ਲਗਾਵ ਹੋਇਆ। ਮੈਂ ਵੀ ਡੋਗਸ ਤੋਂ ਡਰਦੀ ਸੀ, ਮੈਨੂੰ ਡੋਗਸ, ਮੈਂ ਰੈਸਕਿਊ ਵੀ ਕਰਦੀ ਹਾਂ ਡੋਗਸ, ਬਾਈਟ ਵੀ ਕੀਤੀ, ਹੁਣ ਮੈਨੂੰ ਨਹੀਂ ਡਰ ਲੱਗਦਾ। ਸੋ ਮੈਂ ਇੱਕ ਇਹ ਵੀ ਮੈਸੇਜ ਤੁਹਾਨੂੰ ਸਾਰਿਆਂ ਨੂੰ ਦਊਂਗੀ ਕਿ ਠੀਕ ਹੈ ਵੱਢਦੇ ਨੇ ਡੋਗਸ, ਬਟ ਆਹ ਵੇਖੋ ਨਾ, ਹੁਣ ਅਸੀਂ ਹਿਊਮਨ ਆ, ਇੱਕ ਨੇਚਰ ਆ। ਜੇ ਮੈਨੂੰ ਕੋਈ ਕੁਛ ਕਹੂਗਾ ਤਾਂ ਮੈਂ ਅੱਗੋਂ ਪਿਆਰ ਥੋੜ੍ਹੀ ਕਰੂੰਗੀ, ਮੈਂ ਵੀ ਪਲਟ ਕੇ ਜਵਾਬ ਹੀ ਦਊਂਗੀ। ਮੈਨੂੰ ਕੋਈ ਚਪੇੜ ਮਾਰੂਗਾ, ਮੈਂ ਵੀ ਕੋਈ ਥੱਪੜ ਹੀ ਮਾਰੂੰਗੀ। ਸੋ ਸੇਮ ਡੋਗਸ ਨਾਲ ਹੁੰਦਾ ਆ, ਜੇ ਤੁਹਾਨੂੰ ਡੋਗਸ ਪੈਂਦੇ ਨੇ ਜਾਂ ਕੁਛ ਆ, ਪਿਆਰ ਨਾਲ। ਹੁਣ ਮੈਂ ਵਾਂ, ਮੈਂ ਇੱਥੇ ਨਵੀਂ ਨਵੀਂ ਆਈ ਅਤੇ ਡੋਗਸ ਨੇ ਮੈਨੂੰ ਕਿਉਂ ਨਹੀਂ ਕੁਛ ਕਿਹਾ। ਉਹ ਈਵਨ ਮੈਨੂੰ ਸਾਰੇ ਇੱਧਰ ਉੱਧਰ ਕਹਿੰਦੇ, ਕਹਿੰਦੇ ਦੀਦੀ ਜਦੋਂ ਦੇ ਤੁਸੀਂ ਆਏ ਹੋ ਨਾ, ਇਹ ਡੋਗਸ ਕਿਸੇ ਨੂੰ ਪੈਂਦੇ ਨਹੀਂ ਹੈਗੇ ਹੁਣ। ਸੋ ਇੱਕ ਇਹ ਆਪਣਾ ਨੇਚਰ ਇਹ ਸਾਡੇ ਹੱਥ ਵੱਸ ਹੁੰਦਾ ਸੀ ਕਿਸੇ ਨੂੰ ਕਿਵੇਂ ਕੰਟਰੋਲ ਕਰਨਾ, ਚਾਹੇ ਉਹ ਜਾਨਵਰ ਆ ਤੇ ਭਾਵੇਂ ਉਹ ਇਨਸਾਨ ਆ।
ਬਿਲਕੁਲ ਜੀ। ਤੇ ਮੈਨੂੰ ਇਸ ਵੀ ਲੋਕਾਂ ਨੂੰ ਕੀ ਬਣਾ ਕੇ ਖਵਾ ਰਹੇ ਹੋ ਅੰਮ੍ਰਿਤਸਰ ਦੇ ਵਾਸੀਆਂ ਨੂੰ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ, ਕੀ ਖਾਸ ਕੀ ਰੱਖਿਆ ਕੀ ਹੈ ਤੁਹਾਡੇ ਕੋਲ ਖਾਸ ਹੈ?
ਵੀਰੇ, ਸਭ ਤੋਂ ਪਹਿਲਾਂ ਮੈਂ ਸਟਾਰਟਿੰਗ ਕੀਤੀ ਸੀ ਟਿੱਕੀ, ਬਨ ਟਿੱਕੀ। ਮੇਰਾ ਮੇਨ ਕੰਸੈਪਟ ਹੈਗਾ ਸਿੰਪਲ ਤੇ ਦੇਸੀ ਘਿਓ ਦਾ। ਟਿੱਕੀ, ਬਨ ਟਿੱਕੀ ਤੋਂ ਸਟਾਰਟ ਕੀਤਾ। ਉਸ ਤੋਂ ਬਾਅਦ ਮੈਂ ਮੈਗੀ ਸ਼ੁਰੂ ਕੀਤੀ ਤੜਕੇ ਵਾਲੀ, ਉਹ ਵੀ ਦੇਸੀ ਘਿਓ ਦੇ ਤੜਕੇ ਵਾਲੀ। ਚਾਹ ਸ਼ੁਰੂ ਕੀਤੀ, ਚਾਹ ਮੇਰੀ ਹੈਗੀ ਜੇ ਗੁਲਾਬ ਤੇ ਇਲਾਇਚੀ ਵਾਲੀ, ਠੀਕ ਹੈ। ਉਸ ਤੋਂ ਬਾਅਦ ਹੁਣ ਮਹੀਨਾ ਹੋਇਆ ਮੈਂ ਪਰਾਂਠੇ ਐਡ ਕੀਤੇ ਆ, ਠੀਕ ਹੈ। ਪਰਾਂਠੇ ਦੇ ਨਾਲ ਪਨੀਰ ਭੁਰਜੀ ਐਡ ਕੀਤੀ ਦੇਸੀ ਘਿਓ ਦੀ।
ਕੀ ਲੱਗਦਾ ਕਿਸੇ ਵਕਤ ਖੁਦ ਕਿਸੇ ਕੰਪਨੀ 'ਚ ਕੰਮ ਕਰਦੇ ਸੀ, ਕਿਸੇ ਥੱਲੇ ਕੰਮ ਕਰਦੇ ਸੀ, ਅੱਜ ਖੁਦ ਮਾਲਕ ਜੇ ਹੋ, ਅੱਜ ਤੁਸੀਂ ਮੈਨੂੰ ਲੱਗਦਾ ਵਰਕਰ ਰੱਖੇ ਨੇ, ਕਿੰਨਾ ਕੁ ਚੰਗਾ ਲੱਗਦਾ ਇਹ ਚੀਜ਼ ਨੂੰ ਲੈ ਕੇ?
ਬਹੁਤ ਵਧੀਆ ਲੱਗਦਾ ਵੀਰੇ। ਮੈਂ ਆਪਣੇ ਇੱਕ ਪਿਛਲੇ ਵੀ ਵੀਡੀਓ 'ਚ ਕਿਹਾ ਹੈ ਕਿ ਉਸ ਚੀਜ਼ ਨੂੰ ਮੈਂ ਇਸ ਚੀਜ਼ ਨਾਲ ਕੰਪੇਅਰ ਹੀ ਨਹੀਂ ਕਰ ਸਕਦੀ। ਐਕਚੁਅਲੀ ਜਿੱਥੇ ਮੈਂ ਦੱਸਦੀ ਹਾਂ, ਜਿੱਥੇ ਮੈਂ ਪਹਿਲਾਂ ਜੋਬ ਕਰਦੀ ਸੀ ਨਾ, ਉੱਥੋਂ ਦਾ ਓਨਰ ਨੇ ਮੈਨੂੰ ਇੱਕ ਵਾਰੀ ਕਿਹਾ ਸੀ ਕਿ ਹਰਕਮਲ ਤੂੰ ਨਾ, ਮਤਲਬ ਕਿ ਤੇਰਾ ਮਤਲਬ ਤੂੰ ਬਹੁਤ ਕੁਛ ਕਰ, ਤੇਰੇ 'ਚ ਬਹੁਤ ਪੋਟੈਂਸ਼ੀਅਲ ਹੈਗੀ ਆ, ਤੂੰ ਆਹ ਚੀਜ਼ਾਂ ਵਾਸਤੇ ਨਹੀਂ ਬਣੀ, ਠੀਕ ਆ। ਉਹ ਮੈਨੂੰ ਹੁਣ ਗੱਲ ਸਮਝ ਆਉਂਦੀ ਪਈ ਉਹਨਾਂ ਦੀ ਕਿ ਮੈਂ ਨੈਗੇਟਿਵਲੀ ਨਹੀਂ ਕਹਿ ਰਹੀ, ਉਸ ਬੰਦੇ ਨੇ ਪੋਜ਼ੀਟਿਵ ਮੈਨੂੰ ਕਿਹਾ ਕਿ ਹਾਂ ਕਿ ਤੂੰ ਇਹ ਚੀਜ਼, ਤੇਰਾ ਪੋਟੈਂਸ਼ੀਅਲ ਲੈਵਲ ਬਹੁਤ ਹੈ, ਤੂੰ ਬਹੁਤ ਕੁਛ ਕਰ ਸਕਦੀ ਆ।
ਕਿਹਾ ਸੀ ਪਰ ਮੈਂ ਸਮਝ ਨਹੀਂ ਪਾਉਂਦਾ।
ਬਟ ਕੀ ਹੁੰਦਾ, ਜਦੋਂ ਆਪਾਂ ਜੋਬ 'ਚ ਹੁੰਦੇ ਹਾਂ ਨਾ, ਜੋਬ 'ਚ ਰਹਿ ਕੇ ਆਪਾਂ ਨਾ ਬਿਜ਼ਨਸ ਜਾਂ ਚੀਜ਼ਾਂ ਬਾਰੇ ਨਹੀਂ ਸੋਚ ਸਕਦੇ। ਸਾਨੂੰ ਪਤਾ ਮਹੀਨੇ ਬਾਅਦ ਸਾਡੀ ਸੈਲਰੀ ਆਈ ਨਹੀਂ ਹੈ, ਠੀਕ ਹੈ, ਉਸ ਚੀਜ਼ 'ਚੋਂ ਨਹੀਂ ਨਿਕਲ ਸਕਦੇ, ਕਿ ਡਰ ਵੀ ਹੁੰਦਾ ਯਾਰ ਕੰਮ ਚੱਲੇਗਾ ਨਹੀਂ ਚੱਲੇਗਾ, ਠੀਕ ਆ। ਸੋ ਮੈਂ ਕਈ ਵਾਰੀ ਬੈਠੀ ਸੋਚਦੀ, ਮੈਂ ਕਿਹਾ ਉਸ ਬੰਦੇ ਨੇ ਸਹੀ ਕਿਹਾ ਸੀ ਕਿ ਮੈਂ ਨੌਕਰੀ ਵਾਸਤੇ ਬਣੀ ਹੀ ਨਹੀਂ, ਮੈਂ ਆਪਣੇ ਬਿਜ਼ਨਸ ਵਾਸਤੇ ਬਣੀ ਸੀ। ਐਂਡ ਮੈਂ ਆਪਣਾ ਬਿਜ਼ਨਸ ਇੱਕ ਛੋਟਾ ਜਿਹਾ ਸੈਟਅਪ ਸ਼ੁਰੂ ਕੀਤਾ ਸੀ, ਇੱਕ ਤਵੇ ਤੋਂ, ਇੱਕ ਬਸ ਤਵੇ ਤੋਂ ਹੀ ਸ਼ੁਰੂ ਕੀਤਾ ਸੀ ਅਤੇ ਇੱਕ ਇਹ ਛੋਟਾ ਸੈਟਅਪ। ਅੱਜ ਮੈਂ ਇੱਧਰ ਪਰੌਂਠੇ ਵੀ ਬਣਾ ਰਹੀ ਹਾਂ, ਹਾਂਜੀ, ਇੱਕ ਮੇਰਾ ਵੱਖਰਾ ਸੈਟਅਪ ਮੈਂ ਲਗਾ ਲਿਆ।
ਦੋ ਤਵੇ ਹੋ ਗਏ ਆ।
ਸੋ ਇਹ ਵਾ ਕਿ ਬਸ ਕੋਈ ਵੀ ਆਪਣੇ ਆਪ ਨੂੰ ਥੋੜ੍ਹਾ ਐਕਸਪਲੋਰ ਕਰਨ ਦੀ ਲੋੜ ਹੁੰਦੀ ਹੈ, ਆਪਣੇ ਕੰਫਰਟ ਜ਼ੋਨ ਤੋਂ ਬਾਹਰ ਆਓ, ਸਭ ਕੁਛ ਮਿਲੇਗਾ।
ਅਸੀਂ ਦੇਖਿਆ ਖਾਸ ਕਰਕੇ ਕੁੜੀਆਂ ਜਿਹੜੀਆਂ ਸਾਡੀਆਂ ਧੀਆਂ ਜਾਂਦੀਆਂ ਨੇ ਵਿਦੇਸ਼ਾਂ ਵਿੱਚ, ਉੱਥੇ ਬੜੀ ਉਹਨਾਂ ਨੂੰ ਮੁਸ਼ਕਲ ਆਉਂਦੀ ਆ। ਅਸੀਂ ਦੇਖਿਆ ਉਹਨਾਂ ਨੂੰ ਉੱਥੇ ਕੰਮ ਕਾਰ ਨਹੀਂ ਲੱਭਦਾ ਵੀ ਕਦੀ ਲੈਣਾ ਹੀ ਲੱਗ ਲੱਗ ਕੇ ਉਹਨਾਂ ਨੂੰ ਕੰਮ ਲੱਭਣਾ ਪੈਂਦਾ ਵਾ, ਫਿਰਨਾ ਪੈਂਦਾ। ਖਾਸ ਕਰਕੇ ਜੇਕਰ ਲੱਭਦਾ ਵੀ ਆ ਉੱਥੇ ਰੈਸਟੋਰੈਂਟ ਲੱਭਦੇ ਆ ਪੀਜ਼ੇ ਵੰਡਣ ਵਾਸਤੇ, ਬਰਗਰਾਂ ਵਾਸਤੇ, ਬੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਇਹ ਚੀਜ਼ ਨੂੰ ਲੈ ਕੇ।
ਉਹ ਤੇ ਵੀਰੇ ਹੁਣ ਆਇਆ ਤੇ ਹੈ ਨਹੀਂ ਕਿ ਬੱਚਿਆਂ ਨੂੰ ਪਤਾ ਨਹੀਂ, ਸਭ ਪਤਾ, ਬਟ ਫਿਰ ਵੀ ਬੱਚੇ ਅੱਜ ਕੱਲ੍ਹ ਦੀ ਜਨਰੇਸ਼ਨ ਮੇਰੇ ਕੋਲ ਇੱਥੇ ਵੀ ਚਲੋ ਆਉਂਦੇ ਨੇ, ਅੱਜ ਕੱਲ੍ਹ ਵੀ ਉਹਨਾਂ ਨੂੰ ਹੈਗਾ ਕਿ ਆਪਾਂ ਬਾਹਰ ਹੀ ਜਾਣਾ। ਬੱਚੇ ਉਸ ਚੀਜ਼ ਨੂੰ ਨਾ ਸਮਝਦੇ ਨਹੀਂ, ਪਤਾ ਨਹੀਂ ਕਿਉਂ। ਬਾਕੀ ਆਉਣ ਵਾਲਾ ਫਿਊਚਰ ਜਿਹੜਾ ਆ ਨਾ, ਇਹ ਜਿਹੜੇ ਲੋਕੀ ਗੱਲਾਂ ਕਰਦੇ ਨੇ ਨਾ, ਲੈ ਜਿਹਦਾ ਕਿੱਦਾਂ ਦਿਲ ਕਰਦਾ ਵਾ ਰੇਹੜੀ ਖੋਲ੍ਹ ਕੇ ਬਹਿ ਜਾਂਦਾ, ਆਉਣ ਵਾਲੇ ਫਿਊਚਰ 'ਚ ਬੱਚੇ ਇਹੀ ਕੁਛ ਕਰਨਗੇ। ਕਿਉਂ? ਕਿਉਂਕਿ ਬਾਹਰ ਕੰਮ ਨਹੀਂ ਹੈਗਾ, ਇੱਥੇ ਨੌਕਰੀਆਂ ਨਹੀਂ ਹੈਗੀਆਂ, ਠੀਕ ਹੈ। ਸੋ ਜਿਹੜੇ ਤੇ ਸਮਝਦਾਰ ਆ, ਜਿਵੇਂ ਅੱਜ ਤੁਸੀਂ ਵੇਖੋਗੇ ਇਕੱਲੀ ਮੈਂ ਨਹੀਂ ਆ, ਪਤਾ ਨਹੀਂ ਅੰਮ੍ਰਿਤਸਰ ਦੀ ਗੱਲ ਕਰ ਰਹੇ, ਇੰਨੀਆਂ ਕਾਰਟ ਖੁੱਲ੍ਹ ਗਈਆਂ, ਇੰਨਾ ਲੋਕੀ ਕਰ ਰਹੇ, ਕਿਉਂ ਕਰ ਰਹੇ ਨੇ? ਕਿਉਂਕਿ ਉਹਨਾਂ ਨੂੰ ਪਤਾ ਟਾਈਮ ਰਹਿੰਦੇ ਆਉਣ ਵਾਲੇ ਟਾਈਮ 'ਚ ਇਸ ਕੰਮ 'ਚ ਵੀ ਕੰਪੀਟੀਸ਼ਨ ਹੋ ਜਾਣਾ, ਈਵਨ ਹੋ ਗਿਆ ਆ। ਇੱਥੇ ਮਾਰਕੀਟ ਹੈ, ਇੱਥੇ ਵੇਖੋ ਐਸੀ ਲੇਨ 'ਚ ਮੇਰੇ ਆਸੇ ਪਾਸੇ 4-5 ਰੇਹੜੀਆਂ ਆ, ਠੀਕ ਆ। ਸੋ ਕੰਪੀਟੀਸ਼ਨ ਹਰ ਜਗ੍ਹਾ ਆ, ਜਿੰਨੀ ਜਲਦੀ ਸਮਝ ਜਾਣਗੇ ਠੀਕ ਆ। ਬਾਕੀ ਕੁਛ ਵੀਰੇ ਮੈਂ ਕਹਿੰਦੀ ਹਾਂ ਕਿ ਕੁਛ ਆਪਣੇ ਕਰਮ ਵੀ ਹੁੰਦੇ ਨੇ, ਕੁਛ ਆਪਣੀ ਕਿਸਮਤ ਵੀ ਹੁੰਦੀ ਆ।
ਇੱਕ ਲਾਸਟ ਸਵਾਲ ਮੇਰਾ ਜੀ, ਤੁਸੀਂ ਅਸੀਂ ਦੇਖਿਆ ਤੁਹਾਡੀ ਸੋਸ਼ਲ ਮੀਡੀਆ ਵੀਡੀਓ ਬੜੀਆਂ ਵਾਇਰਲ ਹੁੰਦੀਆਂ ਨੇ, ਇੱਕ ਤੁਹਾਡਾ ਡਾਇਲੌਗ ਬੜਾ ਮਸ਼ਹੂਰ ਆ, ਉਹ ਵੀ ਇੱਕ ਵਾਰੀ ਦਰਸ਼ਕਾਂ ਦੇ ਸਾਹਮਣੇ ਵੀ ਬੋਲਦੇ ਹੋ।
ਉਹ ਮੇਰਾ ਨਹੀਂ ਡਾਇਲੋਗ ਮਸ਼ਹੂਰ, ਉਹ ਕਿਸੇ ਦਾ ਹੀ। ਵਲੋਗਰਸ ਕਹਿੰਦੇ ਸੀ ਕਿ ਤੁਸੀਂ ਵੀ ਬੋਲੋ, ਸਾਰੇ ਕਰਾਈ ਜਾਂਦੇ ਆ ਨਾਲਾ ਨਾਲਾ ਨਾਲਾ, ਤੇ ਉਹ ਬਸ ਲੋਕਾਂ ਨੇ ਇਹ ਵਾ ਕਿ ਕਿਸੇ ਹੋਰ ਨੂੰ ਕਹਿੰਦੇ ਨਹੀਂ, ਠੀਕ ਹੈ। ਉਹ ਵੇਖਦੇ ਆ ਕਿ ਕੁੜੀ ਹੈਗੀ ਆ, ਚਲੋ ਜੀ ਕਮੈਂਟ ਕਰ ਦਿਓ, ਬੈਡ ਕਮੈਂਟ ਕਰ ਦਿਓ। ਬਾਕੀ ਮੈਨੂੰ ਕੋਈ ਫਰਕ ਨਹੀਂ, ਆਪਾਂ ਜਸਟ ਫॉर ਫਨ ਵੀਡੀਓਜ਼ ਬਣਾਉਂਦੇ ਹਾਂ, ਵਾਹਿਗੁਰੂ ਦੀ ਮਿਹਰ ਨਾਲ ਕੰਮ ਚੱਲਣ ਦਾ। ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਹੁੰਦਾ, ਰਾਤੀ ਜ਼ਰੂਰ ਕਈ ਵਾਰੀ ਰਾਤੀ ਚਟਨੀਆਂ ਬਣਾ ਕੇ ਵਿਹਲੇ ਹੋਈਦਾ, ਨੀਂਦ ਨਹੀਂ ਆਈ, ਫਿਰ ਕਮੈਂਟ ਪੜ੍ਹ ਲਈਦੇ ਆ, ਬਟ ਉਹ ਬੈਡ ਕਮੈਂਟਸ ਵੱਲ ਸਾਡਾ ਨਹੀਂ ਧਿਆਨ ਜਾਂਦਾ। ਜਿਹੜੀ ਇੰਨੇ ਬੜੇ ਲੋਕਾਂ ਨੇ ਬਲੈਸਿੰਗਸ ਭੇਜੀਆਂ ਹੁੰਦੀਆਂ ਨਾ, ਸੱਚੀ ਕਹਿ ਰਹੀ ਹਾਂ, ਮਤਲਬ ਤੁਸੀਂ ਕਿਸੇ ਨੂੰ ਜਾਣਦੇ ਨਹੀਂ, ਪਛਾਣਦੇ ਨਹੀਂ, ਬਟ ਤੁਸੀਂ ਮੈਨੂੰ ਬਲੈਸਿੰਗਸ ਮਿਲਦੀਆਂ ਆ, ਤੁਹਾਨੂੰ ਜਲਦੀ ਤੁਹਾਡਾ ਰੈਸਟੋਰੈਂਟ ਖੁੱਲ੍ਹੇ, ਤੁਹਾਨੂੰ ਮਤਲਬ ਇੰਨੀਆਂ ਸਾਰੀਆਂ ਬਲੈਸਿੰਗਸ, ਤੇ thank you so ਮੱਚ ਸਾਰਿਆਂ ਦਾ।
ਕਿ ਜਿਨ੍ਹਾਂ ਨੇ ਵੀ ਮੇਰੀਆਂ ਵੀਡੀਓਜ਼ ਪਾਈਆਂ, ਮਤਲਬ ਸਾਰਿਆਂ ਨੇ ਰਲ ਮਿਲ ਕੇ ਨਾ ਮਤਲਬ ਮੈਨੂੰ ਇੱਥੋਂ ਤੱਕ ਪਹੁੰਚਾਇਆ ਆ।
ਕੀ ਲੱਗਦਾ ਸੋਸ਼ਲ ਮੀਡੀਆ ਬੜੀ ਪਾਵਰ ਹੈ, ਸੋਸ਼ਲ ਮੀਡੀਆ ਲੋਕ ਦੇਖਦੇ ਨੇ, ਅੱਜ ਸੋਸ਼ਲ ਮੀਡੀਆ ਕਰਕੇ ਤੁਹਾਡਾ ਕੰਮ ਕਾਰ ਚੱਲਿਆ, ਲੋਕ ਪਛਾਣਦੇ ਤੁਹਾਨੂੰ ਵੀ ਇਹ ਹਰਕਮਲ ਦਾ ਵਾ, ਇਹ ਕਾਜਲ ਦਾ ਜਿਹੜਾ ਕਿ ਕਾਰਟ ਲਗਾਈ ਹੋਈ। ਕੀ ਲੱਗਦਾ ਸੋਸ਼ਲ ਮੀਡੀਆ ਜੇਕਰ ਸਹੀ ਵਰਤੋਂ ਕੀਤੀ ਜਾਵੇ ਤੇ ਬੜਾ ਵਧੀਆ ਹੈ ਸੋਸ਼ਲ ਮੀਡੀਆ?
ਹਾਂਜੀ, ਬਿਲਕੁਲ। ਮੈਂ ਇਹ ਚੀਜ਼ ਹੈਗੀ ਹੈ, ਸੋਸ਼ਲ ਮੀਡੀਆ 'ਚ ਜਿੰਨੀ ਪਾਵਰ ਆ। ਹੁਣ ਮੈਂ ਨਵਾਂ ਨਵਾਂ ਕੰਮ ਖੋਲ੍ਹਿਆ ਸੀ ਨਾ, ਮੇਰਾ 8-10 ਦਿਨ ਸਿਰਫ ਮੇਰੇ ਕੋਲ ਇੱਥੋਂ ਦੇ ਕਸਟਮਰ ਆਉਂਦੇ ਸੀ ਜੋ ਮਾਰਕੀਟ 'ਤੇ ਸੀ। ਉਸ ਤੋਂ ਬਾਅਦ ਚਲੋ ਮੇਰੇ ਕੋਲ ਇੱਕ ਵਲੋਗਰ ਆਏ, ਉਹਨਾਂ ਨੇ ਮੇਰੀ ਵੀਡੀਓ ਪਾਈ, ਮਤਲਬ ਤੁਸੀਂ ਮੰਨਣਾ ਨਹੀਂ, ਉਸ ਤੋਂ ਬਾਅਦ ਮੈਂ ਜੋ ਮੇਰੀ ਵਧਿਆ ਆ ਕੰਮ, ਮਤਲਬ ਮੈਂ ਪਹਿਲੇ ਦਿਨ 8-10 ਦਿਨ 'ਚ ਮੈਂ ਸਿਰਫ 30-40 ਟਿੱਕੀਆਂ ਵੇਚਦੀ ਸੀ, ਠੀਕ ਹੈ। ਉਸ ਤੋਂ ਬਾਅਦ ਵੀਡੀਓ ਪੈਣ ਤੋਂ ਬਾਅਦ ਮੈਂ 100 ਟਿੱਕੀ, 120 ਟਿੱਕੀ, ਇੱਦਾਂ ਕਰਕੇ ਮਤਲਬ ਇਸ ਤਰ੍ਹਾਂ ਮੇਰੀ ਸੇਲ ਹੋਣੀ ਸ਼ੁਰੂ ਹੋਈ। ਇਸ ਤੋਂ ਬਾਅਦ ਮੈਂ ਐਡ ਔਨ ਕੀਤਾ ਕਿਉਂਕਿ ਮੇਰਾ ਕੰਮ ਵਧੀਆ ਚੱਲ ਰਿਹਾ, ਠੀਕ ਹੈ। ਸੋ ਮੈਂ ਸ਼ੁਕਰ ਹੀ ਕਰਦੀ ਹਾਂ ਵਾਹਿਗੁਰੂ ਦਾ, ਸਾਰਿਆਂ ਦਾ, ਕਿ ਮਤਲਬ ਮੈਨੂੰ ਸਾਰਿਆਂ ਨੇ ਇੰਨਾ ਸਪੋਰਟ ਕੀਤਾ। ਸੋਸ਼ਲ ਮੀਡੀਆ ਬਿਲਕੁਲ ਸਹੀ ਗੱਲ ਆ, ਜੇ ਮੇਰੀਆਂ ਵੀਡੀਓਜ਼ ਨਾ ਪੈਂਦੀਆਂ ਤੇ ਮੈਨੂੰ ਪਤਾ ਹੀ ਮਤਲਬ ਕਿਸੇ ਨੂੰ ਮੇਰੀ ਲੋਕੇਸ਼ਨ ਦਾ ਪਤਾ ਨਹੀਂ ਲੱਗਣਾ। ਤੁਸੀਂ ਮੰਨਣਾ ਨਹੀਂ, ਦੂਰੋਂ ਦੂਰੋਂ ਲੋਕੀ ਆਉਂਦੇ, ਭਿੱਖੀਵਿੰਡ ਤੋਂ, ਜਲੰਧਰ ਤੋਂ, ਚੰਡੀਗੜ੍ਹ ਤੋਂ, ਜੰਮੂ ਤੋਂ ਲੋਕੀ ਆ ਰਹੇ ਨੇ। ਮਤਲਬ ਮੈਂ ਸੋਚਦੀ ਹਾਂ ਕਿ ਮਤਲਬ ਲੋਕਾਂ ਮਤਲਬ ਸਪੋਰਟ ਕਰਦੇ ਆ ਲੋਕੀ। ਕਈ ਦੂਰ ਬੈਠੇ ਨੇ, ਕੈਨੇਡਾ ਬੈਠੇ ਨੇ, ਕਿਤੇ ਬੈਠੇ ਨੇ, ਕਹਿੰਦੇ ਦੀਦੀ ਜਦੋਂ ਪਾਵਾਂਗੇ ਜ਼ਰੂਰ। ਈਵਨ ਦੋ ਵੀਰੇ ਆ, ਉਹ ਦੁਬਈ ਸੀ, ਉਹਨਾਂ ਦੇ ਬੜੇ ਦਿਨਾਂ ਤੋਂ ਕਮੈਂਟਸ ਮੈਸੇਜ ਆਉਂਦੇ ਸੀ ਤੇ ਆਹ ਹਫ਼ਤਾ ਕੁ ਹੋ ਗਿਆ ਮੇਰੇ ਕੋਲ ਹੋ ਕੇ ਗਏ ਨੇ ਸਪੈਸ਼ਲ। ਸੋ ਬੜਾ ਹੀ ਵਧੀਆ ਲੱਗਦਾ ਹੈ ਕਿ ਇੰਨੀ ਇੰਨੀ ਦੂਰੋਂ ਲੋਕੀ ਸਿਰਫ ਤੁਹਾਡੇ ਕੋਲ ਇੱਕ ਟੇਸਟ ਕਰਨ ਆ ਰਹੇ ਨੇ ਚੀਜ਼ ਐਂਡ ਬੜਾ ਵਧੀਆ ਫੀਡਬੈਕ ਦੇ ਕੇ ਜਾਂਦੇ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲ ਕਰਕੇ। ਇਹ ਸੀ ਸਾਡੀ ਭੈਣ ਹਰਕਮਲ ਤੇ ਜਿਹੜਾ ਵੱਡਾ ਨਾਂ ਹਰਕਮਲ ਹੈ, ਛੋਟਾ ਨਾਂ ਜਿਹੜਾ ਕਾਜਲ ਹੈ। ਤੁਸੀਂ ਦੇਖ ਸਕਦੇ ਹੋ ਮਾਤਾ ਪਿਤਾ ਦੀ ਬਹੁਤ ਲਾਡਲੀ ਆ ਅਤੇ ਅੱਜ ਕਹਿੰਦੇ ਵੀ ਪੁੱਤਰਾਂ ਵਾਂਗੂ ਜਿਹੜੀ ਇਹ ਧੀਆਂ ਜਿਹੜੀਆਂ ਨੇ ਮਿਹਨਤਾਂ ਕਰਦੀਆਂ ਨੇ, ਕੰਮ ਕਰਕੇ ਤੁਹਾਨੂੰ ਦਿਖਾ ਰਹੀ ਆ। ਤੁਸੀਂ ਦੇਖ ਸਕਦੇ ਹੋ ਦੇਸੀ ਘਿਓ ਦੀ ਤੜਕੇ ਵਾਲੀ ਮੈਗੀ ਅਤੇ ਦੇਸੀ ਘਿਓ ਦੀ ਬਨ ਟਿੱਕੀ, ਗੁਲਾਬ ਅਤੇ ਲਾਚੀ ਵਾਲੀ ਚਾਹ ਅਤੇ ਸਪੈਸ਼ਲ ਕੌਫੀ, ਖਾਸ ਕਰਕੇ ਜਿਹੜੇ ਪਰੌਂਠੇ ਜਿਹੜੇ ਕਹਿ ਸਕਦਾ ਦੇਸੀ ਘਿਓ ਵਾਲੇ ਪਰੌਂਠੇ ਜਿਹੜੇ ਤਿਆਰ ਕਰਦੀ ਨੇ। ਹਮੇਸ਼ਾ ਅਸੀਂ ਦੇਖਦੇ ਵੀ ਸੋਸ਼ਲ ਮੀਡੀਆ 'ਤੇ ਬੜੀ ਐਕਟਿਵ ਰਹਿੰਦੀ ਆ, ਪਰ ਇਹ 'ਚ ਹੌਸਲਾ ਬਹੁਤ ਹੈ ਧੀ 'ਚ, ਜਜ਼ਬਾ ਬੜਾ ਵਾ ਅਤੇ ਦੂਸਰਿਆਂ ਵਾਸਤੇ ਮਿਸਾਲ ਬਣ ਕੇ ਆਈ ਹੈ ਵੀ ਜਿਹੜੇ ਲੋਕ ਗੱਲਾਂ ਕਰਦੇ ਨੇ, ਜਿਹੜੇ ਲੋਕ ਕਹਿੰਦੇ ਨੇ ਵੀ ਤੁਸੀਂ ਕੁਝ ਕਰ ਨਹੀਂ ਸਕਦੇ, ਉਹਨਾਂ ਵਾਸਤੇ ਜਿਹੜੀ ਹੈ ਖਾਸ ਕਰਕੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਆਈ ਆ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਿਹਾ ਅੰਮ੍ਰਿਤਸਰ ਦੀਆਂ, ਕੱਲੀ ਕੱਲੀ ਤਸਵੀਰ ਤੁਹਾਨੂੰ ਸਾਂਝੀ ਕਰਾਂਗੇ ਖਾਸ ਕਰਕੇ। ਤੇ ਇਸ ਧੀ ਨੂੰ ਹੌਸਲਾ ਦਿਓ, ਹੌਸਲਾ ਅਫਜ਼ਾਈ ਕਰਿਓ, ਨਾ ਕਿ ਕੋਈ ਗਲਤ ਕਮੈਂਟ ਕਰਿਓ। ਖਾਸ ਕਰਕੇ ਜਿਹੜੇ ਗਲਤ ਕਮੈਂਟ ਕਰਦੇ ਨੇ ਉਹਨਾਂ ਵਾਸਤੇ ਅਸੀਂ ਬਹੁਤ ਹੀ ਵਧੀਆ ਗੱਲ ਨਹੀਂ ਆ। ਜੇਕਰ ਕੋਈ ਧੀ ਅੱਗੇ ਅੱਗੇ ਆਉਂਦੀ ਆ, ਮਿਹਨਤ ਕਰਦੀ ਆ ਤੇ ਹਮੇਸ਼ਾ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਆ, ਨਾ ਕਿ ਬੈਡ ਕਮੈਂਟ ਕਰਨੇ ਚਾਹੀਦੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।